ਦਾਸਪੁਰ ਦੇ ਨਜ਼ਦੀਕ ਪਿੰਡ ਤਿਬੜ ਵਿਖੇ ਗੜੇ ਦੀ ਪੰਚਾਇਤ ਜ਼ਮੀਨ ਜੋ ਸਰਕਾਰ ਅਤੇ ਪੰਚਾਇਤ ਵੱਲੋਂ ਪਿੰਡ ਦੇ ਕੁਝ ਮੁਸੀਬਾਤਰੀ ਦੇ ਲੋਕਾਂ ਨੂੰ ਅਲਾਟ ਕੀਤੀ ਜਾ ਚੁੱਕੀ ਸੀ ਅਤੇ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ਾ ਕੀਤਾ ਗਿਆ ਪਰ ਤਿੰਨ ਵਾਰ ਕਬਜ਼ਾ ਛੁਡਾਉਣਗੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਬਲਾਕ ਵਿਕਾਸ ਅਤੇ ਪੰਚਾਇਤ ਦਫ਼ਤਰ ਦੇ ਮੁਲਾਜ਼ਮਾਂ ਨੂੰ ਤਿਬੜ ਥਾਣੇ ਵੱਲੋਂ ਪੁਲਿਸ ਰੱਖਿਆ ਮਹੱਈਆ ਨਹੀਂ ਕਰਵਾਈ ਗਈ ਜਿਸ ਕਾਰਨ ਉਹਨਾਂ ਨੂੰ ਕਬਜ਼ਾ ਛੁਡਾਏ ਬਿਨਾ ਬੇਰੰਗ ਵਾਪਸ ਮੂੰਣਾ ਪਿਆ ਆਪਣਾ ਸਰ ਪਿੰਡ ਤਿੱਬੜਾ ਜੀ ਆਪਣਾ ਕ੍ਰਿਸ਼ਣਾਲਾ ਨਾ ਗੜੇ ਖਾਦ ਦਿੱਤੇ ਹੋਏ ਹੀ ਮਤਲਬ ਚੱਕ ਵੰਡ ਸਮੇਂ ਤੋਂ ਸਾਨੂੰ ਦਾਨ ਹੋਏ ਹੀ ਕੁਝ ਪਾਰਟੀ ਨਾ ਉੱਤੇ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਤੋਂ ਆਪਾਂ ਮੁੱਖ ਮੰਤਰੀ ਸਾਹਿਬ ਦੇ ਆਰਡਰ ਨੇ ਸਾਡੇ ਕੋਲ ਡਾਇਰੈਕਟਰ ਸਾਹਿਬ ਪੰਜਾਬ ਪਿੰਡੂ ਵਿਕਾਸ ਦੇ ਉਹਨਾਂ ਦੇ ਆਰਡਰ ਨੇ ਵੀਡੀਓ ਸਾਹਿਬ ਦੇ ਆਰਡਰ ਨੇ ਜ਼ਿਲ੍ਹਾ ਮੈਜਿਸਟ੍ਰੇਟ ਐਸਐਸਪੀ ਲੋ ਪੁਲਿਸ ਪ੍ਰੋਡਕਸ਼ਨ ਨੂੰ ਮਿਲੀ ਹੋਈ ਆ ਸੋ ਮੌਕੇ ਤੇ ਜਦੋਂ ਵੀ ਆਈ ਵੀਡੀਓ ਸਾਹਿਬ ਆ ਜਾਂਦੇ ਨੇ ਕਬਜਾ ਛਡਾਉਣ ਅਨ ਉਹ ਦੋਈ ਉਦੋਂ ਪੁਲਿਸ ਮਹਿਆ ਕਰਵਾਈ ਨਹੀਂ ਜਾਂਦੀ ਤੇ ਤਿੰਨ ਵਾਰੀ ਹੋ ਗਿਆ ਸਰ ਤੀਜੀ ਤੀਜੀ ਤੀਜਾ ਚਾਂਸ ਹੋ ਗਿਆ ਹੈ ਸਰ ਨਾ ਸਾਡੀ ਪੁਲਿਸ ਸੁਣਵਾਈ ਕਰਦੀ ਹੈ ਲੱਗਦਾ ਵੀ ਐਸ ਐਚਓ ਜਿਹੜਾ ਵਾ ਉਹ ਉਹਦੀ ਮਤ ਕਰ ਰਿਹਾ ਹਾਂਜੀ ਹਾਂਜੀ ਬਿਲਕੁਲ ਸਰ ਕਿਉਂਕਿ ਜਦੋਂ ਵੀ ਵੀਡੀਓ ਸਾਹਬ ਆ ਜਾਂਦੇ ਆ ਨਾ ਪੁਲਿਸ ਜਾਂਦੀ ਨਹੀਂ ਹੈ ਸਰ ਇੱਥੋਂ ਆਰਡਰ ਕਿੰਨੀ ਤਰੀਕ ਦੇ ਹੋਏ ਆ ਆਰਡਰ ਸਰ ਪਿਛਲੇ ਸਾਲ ਦੇ ਹੋ ਗਏ ਜੀ ਸਰ ਪਿਛਲੇ ਸਾਲ ਇੱਕ ਹੋ ਗਿਆ ਵਾ ਤੇ ਦੋ ਤਿੰਨ ਵਾਰੀ ਅੱਗੇ ਇਹਨਾਂ ਨੂੰ ਰਿਕਵੈਸਟ ਆ ਪਾਤੀਆਂ ਆ ਤੇ ਸਰ ਇਹ ਪੁੱਛ ਸਰ ਪੁੱਛ ਜਾਂ ਇਹਨਾਂ ਨੇ ਮਿਲੀ ਭੁਗਤਵਾ ਪਤਾ ਨਹੀਂ ਹੁਣ ਕੀ ਚੱਕਰ ਆ ਹਾਂਜੀ ਹਾਂਜੀ ਡੀਸੀ ਸਾਹਿਬ ਦੇ ਜ਼ਿਲ੍ਹਾ ਮజిਸਟ੍ਰੇਟ ਦੇ ਆਰਡਰ ਲਿਖਤੀ ਰੂਪ ਚਾਡੇ ਕੋਲ ਹੈਗੇ ਜੀ ਹੁਣ ਜਦੋਂ ਤੁਸੀਂ ਆਏ ਹੋ ਐਸਚਓ ਸਾਹਿਬ ਤੁਹਾਨੂੰ ਨਾਲ ਬੈਠੇ ਵੀ ਸੀ ਗੱਲਬਾਤ ਨਹੀਂ ਕਰਦੇ ਸੀ ਕੀ ਕਹਿੰਦੇ ਸੀ ਤੇ ਸਰ ਇਹੋ ਗੱਲ ਹੋਈ ਕਿ ਕਹਿੰਦੇ ਮੈਂ ਆ ਗਿਆ ਭੇਜ ਦਿੰਦਾ ਵਾ ਬਾਅਦ ਚ ਕੋਈ ਗੱਲਬਾਤ ਨਹੀਂ ਹੋਈ ਬਾਅਦ ਚ ਚਲ ਗਏ ਨੇ ਹੁਣ ਇੱਥੇ ਮੌਜੂਦ ਹੈ ਨਹੀਂ ਹੁਣ ਤੁਹਾਨੂੰ ਯਾਰ ਰਾਈਦਾਮ ਕਰ ਲੋ ਹੁਣ ਆਂਦੇ ਆ ਵੀ ਰਾਈਨਾਮ ਕਰ ਲੋ ਤੁਹਾਡੇ ਬੈਗ ਮਗਾ ਦਿੰਦਾ ਇੱਦਾਂ ਪਰ ਤਿੰਨ ਵਾਰੀ ਹੋ ਗਿਆ ਪੁੱਛਣ ਤਿੰਨ ਤਿੰਨ ਵਾਰੀ ਹੋ ਗਿਆ ਤੁਸੀਂ ਕੀ ਮੰਗ ਕਰਦੇ ਹੋ ਜੀ ਸਰ ਇਹ ਪਿੰਡ ਤੇ ਬੜਾ ਜੀ ਬਲਾਕ ਅਰਾਸਪੁਰ ਚ ਪੈਂਦਾ ਜੀ ਇੱਥੇ ਕੋ ਗੜੇ ਜਿਹੜਾ ਖਾਦੀ ਜਮੀਨ ਤੇ ਕੋ ਨਜਾਇਜ਼ ਕਰਦਾ ਹੁੰਦਾ ਹੈਗਾ ਉਹਦੇ ਸਬੰਧ ਵਿੱਚ ਸਾਨੂੰ ਲਗਭਗ ਸਾਲ ਇੱਕ ਪਹਿਲਾਂ ਦਰਖਾਸਤ ਮਿਲੀਗੀ ਇਹ ਤੇ ਗਰੀਬਾਂ ਨੂੰ ਜਿਹੜਾ ਖਾਣ ਲਾਉਣ ਵਾਸਤੇ ਜਗ੍ਹਾ ਦਿੱਤੀ ਗਈ ਸੀ ਪਿੰਡ ਦੇ ਦੋਹਾਂ ਵਿਅਕਤੀਆਂ ਵੱਲੋਂ ਤੇ ਉਹਦੇ ਸਬੰਧ ਸਾਡੇ ਮੌਕਾ ਵੇਖਿਆ ਗਿਆ ਮੌਕੇ ਤੇ ਮੈਂ ਪੰਚਾਇਤ ਸਰ ਵੀਡੀਓ ਸਾਹਿਬ ਆਏ ਜੀ ਮੌਕਾ ਵੇਖਣ ਉਪਰੰਤ ਜਿਹੜੀ ਉੱਥੇ ਝਗੜਾ ਹੁੰਦਾ ਡਾ ਠੀਕਾ ਉਰੇ ਸਬੰਧ ਚ ਆਪਾਂ ਇੱਕ ਲੈਟਰ ਪੁਲਿਸ ਮਦਦ ਵਾਸਤੇ 13 12 2024 ਕੀਤੀ ਜੀ ਇਹਨੂੰ ਪੁਲਿਸ ਮਦਦ ਦਿੱਤੀ ਜਾਏ ਤਾਂ ਜੋ ਨਿਜਾਇਕਬਜ਼ਾ ਛਡਾਇਆ ਜਾਏ 13 ਬਾਅਦ ਤੋਂ ਬਾਅਦ ਜੀ ਸਾਨੂੰ ਪੁਲਿਸ ਪੁਲਿਸ ਮਦਦ 7 12 2025 ਨੂੰ ਮਿਲ ਗਈ ਜੀ ਉਰੇ ਬਾਅਦ ਸਾਡੇ ਵੱਲੋਂ ਇੱਕ ਹਿੱਦਬਾ ਕਬਜ਼ਾ ਲੈਣ ਸੰਬੰਧੀ ਟਾਈਮ ਰੱਖਿਆ ਗਿਆ ਉਸ ਦਿਨ ਕੋਈ ਪੁਲਿਸ ਦੇ ਰਜਾਈਵੇਂ ਹੋਣ ਕਰਕੇ ਨਹੀਂ ਆਏ ਜੀ ਠੀਕ ਹੈ ਉਰੇ ਬਾਅਦ ਫਿਰ ਫਿਰ ਹੋਰ ਟਾਈਮ ਰੱਖਿਆ ਗਿਆ ਉਰੇ ਬਾਅਦ ਵੀ ਨਹੀਂ ਆਏ ਹੁਣ ਅੱਜ ਫੇਰ ਆਪਾਂ ਕਬਜ਼ਾ ਲੈਣ ਆਏ ਆ ਜਦੋਂ ਵੀ ਪੁਲਿਸ ਮਦਦ ਸਾਨੂੰ ਮਿਲ ਜਾਂਦੀ ਆ ਤਾਂ ਆਪਾਂ ਕਬਜ਼ਾ ਲੈ ਲਾਂਗੇ। ਤਿੰਨ ਵਾਰੀ ਆਏ ਹੋ ਤਿੰਨ ਵਾਰੀ ਤੁਹਾਨੂੰ ਬੁਲਕਸ਼ਨ ਨਹੀਂ ਮਿਲੀ। ਹਾਂਜੀ ਪਹਿਲਾਂ ਕਹਿੰਦੇ ਸੀ ਥੋੜਾ ਕੰਮ ਆ ਜੀ। ਲਾਸਟ ਟਾਈਮ ਕਿ ਕਿਹੜੀ ਤਰੀਕ ਨੂੰ ਆਏ ਸੀ? ਲਾਸਟ ਟਾਈਮ ਮੈਨੂੰ ਇਜਾਜ਼ਤ ਨਹੀਂ ਗਏ। ਇਹਨਾਂ ਮੁੰਡੇ ਨੂੰ ਪਤਾ ਜੇ। ਦੋ ਵਾਰੀ ਆ ਚੁੱਕੇ ਆ। ਦੋ ਵਾਰੀ ਪਹਿਲਾਂ ਹਾਂਜੀ ਲਗਭਗ ਆ ਚੁੱਕੇ ਆ। ਅੱਜ ਆਏ ਆ ਜੀ ਅੱਜ ਵੀ ਕਹਿੰਦੇ ਥੋੜਾ ਟਾਈਮ ਲੱਗਣਾ ਜੀ। ਜਦੋਂ ਤੁਸੀਂ ਜਦੋਂ ਅਸੀਂ ਆਏ ਅਤੇ ਐਸਐਚਓ ਸਾਹਿਬ ਅਸੀਂ ਗੱਡੀ ਲੈ ਕੇ ਗਏ ਕੀ ਕਹਿ ਕੇ ਆ ਫਿਰ ਹਾਂਜੀ ਉਹ ਕਹਿੰਦੇ ਮਿਲ ਜੂਗੀ ਜੀ। ਕਹਿ ਰਹੇ ਮਿਲ ਪਰ ਪੁਲਿਸ ਪ੍ਰੋਟੈਕਸ਼ਨ ਨਾ ਮਿਲਣ ਕਾ ਦੇਰੀ ਹੋ ਰਹੀ ਆ ਹਾਂਜੀ ਵੇਖੋ ਉੱਥੇ ਝਗੜਾ ਹੁੰਦਾ ਡਰਦਾ ਪੁਲਿਸ ਮਦਦ ਮਿਲੂਗੀ ਤੇ ਫਿਰ ਹੀ ਆਪਾਂ ਕਾਰਵਾਈ ਕਰ ਸਕਦੇ ਹਾਂ ਜੀ ਪ੍ਰਾਪਰਟੀ ਵੇਚਨੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز